ਐਸੇ ਹੀ ਇੱਕ ਮਹਾਨ ਸ਼ਖਸੀਅਤ ਹੋਏ ਨੇ ਇਤਿਹਾਸ ਵਿੱਚ, ਜਿਨ੍ਹਾਂ ਦਾ ਨਾਮ ਆਉਂਦਾ ਹੈ ਪੀਰ ਬੁੱਧੂ ਸ਼ਾਹ। ਉਹ ਆਪਣੇ ਸਮੇਂ ਵਿੱਚ ਪੀਰ ਉਹਨਾਂ ਨੂੰ ਲੋਕ ਮੰਨਦੇ ਸਨ। ਪੀਰਾਂ ਦਾ ਤਾਂ ਆਪ ਜੀ ਨੂੰ ਪਤਾ ਹੀ ਹੈ ਕਿ ਪੀਰ ਕਿੰਨੀ ਮਹਾਨ ਸ਼ਖਸੀਅਤ ਹੁੰਦੇ ਨੇ, ਭਾਵੇਂ ਕੋਈ ਵੀ ਪੀਰ ਹੋਵੇ। ਤੇ ਪੀਰ ਜਿਹੜੇ ਨੇ ਇਸਲਾਮ ਮਤ ਨੂੰ ਮੰਨਦੇ ਨੇ। ਪੀਰ ਬੁੱਧੂ ਸ਼ਾਹ ਉਹਨਾਂ ਦਾ ਇਸ ਮਹੀਨੇ 13 ਜੂਨ ਨੂੰ ਹਰ ਸਾਲ ਜਨਮ ਦਿਹਾੜਾ ਆਉਂਦਾ। ਤੇ ਪੀਰ ਬੁੱਧੂ ਸ਼ਾਹ ਜਿਹੜੇ ਨੇ ਉਹਨਾਂ ਦਾ ਸਿੱਖ ਇਤਿਹਾਸ ਵਿੱਚ ਵੀ ਨਾਮ ਬਹੁਤ ਹੀ ਸਤਿਕਾਰ ਦੇ ਨਾਲ ਲਿਆ ਜਾਂਦਾ ਹੈ। ਭਾਵੇਂ ਉਹ ਇਸਲਾਮ ਮਤ ਦੇ ਨੇ, ਪੀਰ ਨੇ, ਪਰ ਫਿਰ ਵੀ ਉਹਨਾਂ ਨੂੰ ਬਹੁਤ ਹੀ ਸਤਿਕਾਰ ਦਿੱਤਾ ਜਾਂਦਾ ਹੈ। ਤੇ ਉਹਨਾਂ ਦੇ ਜਨਮ ਦਿਹਾੜੇ 'ਤੇ ਆਪਾਂ ਉਹਨਾਂ ਨੂੰ ਯਾਦ ਵੀ ਕਰਦੇ ਹਾਂ। 13 ਜੂਨ ਨੂੰ ਉਹਨਾਂ ਦਾ ਜਨਮ ਦਿਹਾੜਾ ਸੀ। ਤੇ ਪੀਰ ਬੁੱਧੂ ਸ਼ਾਹ ਜੀ ਜਨਮ ਦਿਹਾੜੇ ਦੀਆਂ ਆਪ ਜੀ ਨੂੰ ਪਹਿਲਾਂ ਸਭ ਤੋਂ ਪਹਿਲਾਂ ਲੱਖ ਲੱਖ ਵਧਾਈਆਂ ਵੀ ਹੋਵਣ। ਪੀਰ ਬੁੱਧੂ ਸ਼ਾਹ ਜੀ, ਇਹਨਾਂ ਦਾ ਜਨਮ ਹੁੰਦਾ ਹੈ 13 ਜੂਨ ਸੰਨ 1647 ਈਸਵੀ ਨੂੰ। ਤੇ ਇਹਨਾਂ ਦਾ ਜਿਹੜਾ ਘਰ ਹੈ ਸਢੌਰਾ ਹਰਿਆਣੇ ਵਿੱਚ ਪੈਂਦਾ ਹੈ, ਤੇ ਉੱਥੇ ਇਹਨਾਂ ਦਾ ਜਨਮ ਹੋਇਆ। ਇਹਨਾਂ ਦਾ ਜਿਹੜਾ ਅਸਲ ਨਾਮ ਹੈ ਸੈਯਦ ਸ਼ਾਹ ਬਦਰੁੱਦੀਨ, ਪੂਰਾ ਨਾਮ ਸੀ ਇਹਨਾਂ ਦਾ ਸੈਯਦ। ਇਹਨਾਂ ਦੀ ਕਾਸਟ ਜਿਵੇਂ ਇਸਲਾਮ ਹਰੇਕ ਆਪਣੀਆਂ ਆਪਣੀਆਂ ਕਾਸਟਾਂ ਹੁੰਦੀਆਂ ਨੇ, ਸੈਯਦ ਇਹਨਾਂ ਦੀ ਕਾਸਟ ਸੀ। ਸੈਯਦ ਸ਼ਾਹ ਬਦਰੁੱਦੀਨ ਇਹਨਾਂ ਦਾ ਪੂਰਾ ਨਾਮ ਸੀ। ਤੇ ਬਚਪਨ ਤੋਂ ਹੀ ਇਹਨਾਂ ਦਾ ਸੁਭਾਅ ਸਾਧੂਆਂ ਵਾਲਾ ਸੀ, ਰੱਬੀ ਗੁਣਾਂ ਦੇ ਮਾਲਕ ਸਨ ਬਚਪਨ ਤੋਂ ਹੀ। ਇਸ ਕਰਕੇ ਸੰਤ ਸੁਭਾਅ ਦੇ ਮਾਲਕ ਸੀ, ਜ਼ਿਆਦਾ ਕਿਸੇ ਨਾਲ ਬੋਲਚਾਲ ਨਹੀਂ। ਜਿਹੜੇ ਸਾਧੂ ਸੁਭਾਅ ਦੇ ਹੁੰਦੇ ਨੇ ਜ਼ਿਆਦਾ ਵਾਧੂ ਦੀਆਂ ਗੱਲਾਂ ਨਹੀਂ ਕਰਦੇ, ਜ਼ਿਆਦਾ ਦੁਨਿਆਵੀ ਖੇਡਾਂ ਨਹੀਂ ਖੇਡਦੇ, ਉਹ ਜ਼ਿਆਦਾਤਰ ਸਮਾਂ ਆਪਣਾ ਭਗਤੀ ਵਿੱਚ ਜਾਂ ਸਤਸੰਗ ਵਿੱਚ ਲਾਉਂਦੇ ਨੇ। ਤੇ ਬਦਰੁੱਦੀਨ ਜਿਹੜੇ ਸਨ ਉਹ ਸਤਸੰਗ ਵਿੱਚ ਜਾਇਆ ਕਰਦੇ, ਜਿੱਥੇ ਵੀ ਸਤਸੰਗ ਹੁੰਦਾ। ਤੇ ਉਹ ਆਮ ਬੱਚਿਆਂ ਦੇ ਨਾਲ ਜ਼ਿਆਦਾ ਨਹੀਂ ਮਿਲਦੇ ਸਨ, ਘੁਲਦੇ ਨਹੀਂ ਸਨ। ਇਸ ਕਰਕੇ ਉਹਨਾਂ ਦਾ ਨਾਮ ਵੀ ਬਦਰੁੱਦੀਨ ਸੀ ਪੂਰਾ। ਤੇ ਲੋਕਾਂ ਨੇ ਉਹਨਾਂ ਦੇ ਜਿਹੜੇ ਨੋਰਮਲ ਜਿਹੇ ਸੁਭਾਅ ਨੂੰ ਵੇਖ ਕੇ ਕਿ ਇਹ ਜ਼ਿਆਦਾ ਬੋਲਦਾ ਨਹੀਂ, ਜ਼ਿਆਦਾ ਗੱਲਾਂ ਨਹੀਂ ਕਰਦਾ, ਇਹ ਬੁੱਧੂ ਬੁੱਧੂ ਕਹਿਣ ਲੱਗ ਪਏ। ਤੇ ਇਸੇ ਤੋਂ ਨਾਮ ਇਹਨਾਂ ਦਾ ਬੁੱਧੂ ਸ਼ਾਹ ਬਣ ਗਿਆ, ਪੈ ਗਿਆ। ਪਰ ਇਹਨਾਂ ਨੇ ਆਪਣੇ ਨਾਮ ਨੂੰ ਜਿਹੜਾ ਹੈ ਇਹ ਕਬੂਲ ਕਰ ਲਿਆ, ਪੂਰਾ ਨਾਮ ਕੋਈ ਨਹੀਂ ਲੈਂਦਾ ਸੀ ਤੇ ਬੁੱਧੂ ਸ਼ਾਹ ਬੁੱਧੂ ਸ਼ਾਹ ਕੀ ਕਹਿਣ ਲੱਗ ਪਏ। ਹੌਲੀ ਹੌਲੀ ਵੱਡੇ ਹੋਏ ਤੇ ਇਹਨਾਂ ਦੇ ਅੰਦਰ ਜਾਗਰਤੀ ਆਈ। ਇਹਨਾਂ ਨੇ ਆਪਣਾ ਧਿਆਨ ਵਾਹਿਗੁਰੂ ਦੇ ਨਾਲ, ਅੱਲਾਹ ਦੇ ਨਾਲ ਜੋੜਨਾ ਸ਼ੁਰੂ ਕੀਤਾ, ਪੰਜ ਨਮਾਜ਼ਾਂ ਪੜ੍ਹਨੀਆਂ ਸ਼ੁਰੂ ਕੀਤੀਆਂ ਤੇ ਇਹਨਾਂ ਦੀ ਸੁਰਤ ਜੁੜੀ ਤੇ ਇਹ ਵੀ ਫਿਰ ਸਤਸੰਗ ਕਰਨਾ ਸ਼ੁਰੂ ਕੀਤਾ। ਤੇ ਲੋਕ ਜਦੋਂ ਵੱਡੇ ਹੋਏ ਤੇ ਲੋਕਾਂ ਨੂੰ ਇਹਨਾਂ ਨੇ ਫਿਰ ਧਰਮ ਦੇ ਨਾਲ ਜੋੜਨਾ ਸ਼ੁਰੂ ਕੀਤਾ। ਤੇ ਉਸ ਇਲਾਕੇ ਦੇ ਲੋਕ ਫਿਰ ਇਹਨਾਂ ਦਾ ਬਹੁਤ ਹੀ ਸਤਿਕਾਰ ਕਰਨ ਲੱਗ ਪਏ। ਜਦੋਂ ਸਿਆਣੇ ਹੋ ਗਏ ਕਾਫੀ ਤੇ ਇਹਨਾਂ ਦਾ ਲੋਕ ਬਹੁਤ ਹੀ ਸਤਿਕਾਰ ਕਰਦੇ ਸਨ ਤੇ ਫਿਰ ਇਹਨਾਂ ਨੂੰ ਲੋਕ ਪੀਰ ਜੀ ਆਖਦੇ ਸਨ ਤੇ ਇਹਨਾਂ ਦਾ ਨਾਮ ਫਿਰ ਪੀਰ ਬੁੱਧੂ ਸ਼ਾਹ ਜੀ ਹੋ ਗਿਆ।
ਤੇ ਅਸਲ ਪੀਰ ਨੇ। ਕਈ ਤੇ ਪੀਰ ਹੁੰਦੇ ਨੇ ਕੇਵਲ ਜਿਵੇਂ ਆਪਣੇ ਧਰਮ ਵਿੱਚ ਆਪਣੇ ਸੰਤ ਮਹੰਤ ਹੁੰਦੇ ਨੇ, ਕਈ ਸੱਚੇ ਸੰਤ ਹੁੰਦੇ ਨੇ ਜਿਹੜੇ ਹਰ ਵੇਲੇ ਪਰਮੇਸ਼ਰ ਦਾ ਨਾਮ ਆਪ ਵੀ ਜਪਦੇ ਨੇ, ਦੂਜਿਆਂ ਨੂੰ ਵੀ ਜਪਾਉਂਦੇ ਨੇ। ਜਿਹੜੇ ਅਖੌਤੀ ਸੰਤ ਹੁੰਦੇ ਨੇ, ਜਿਹੜੇ ਵਿਖਾਵੇ ਦੇ, ਜਿਹੜੇ ਪਖੰਡੀ ਸਾਧ ਹੁੰਦੇ ਨੇ, ਉਹ ਨਾ ਤੇ ਆਪ ਨਾਮ ਜਪਦੇ ਨੇ, ਨਾ ਦੂਜਿਆਂ ਨੂੰ ਜਪਾਉਂਦੇ ਨੇ। ਉਹ ਕੇਵਲ ਰਾਜਨੀਤੀ ਵਿੱਚ, ਕੇਵਲ ਲੋਕ ਵਿਖਾਵੇ 'ਚ ਰਹਿੰਦੇ। ਇਸੇ ਤਰ੍ਹਾਂ ਹਰੇਕ ਧਰਮ ਦਾ ਹਾਲ ਹੈ। ਇਹ ਅਸਲੀ ਪੀਰ ਸਨ ਤੇ ਆਪ ਰੱਬ ਦੇ ਨਾਲ ਜੁੜੇ ਸਨ ਤੇ ਲੋਕਾਂ ਨੂੰ ਜੋੜਦੇ ਸਨ। ਤੇ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਦੋਂ ਪਾਉਂਟਾ ਸਾਹਿਬ ਦੀ ਧਰਤੀ ਤੇ ਆਏ ਸਨ 1682-83 ਵਿੱਚ, ਤੇ ਉਦੋਂ ਇਹਨਾਂ ਨੂੰ ਪਤਾ ਲੱਗਿਆ ਕਿ ਗੁਰੂ ਨਾਨਕ ਪਾਤਸ਼ਾਹ ਜੀ ਦਸਵੀਂ ਜੋਤ ਗੁਰੂ ਗੋਬਿੰਦ ਸਿੰਘ ਜੀ ਸਾਡੇ ਏਰੀਏ ਵਿੱਚ ਆਏ ਹਨ। ਤੇ ਸੰਤ ਜਿਹੜੇ ਨੇ, ਸੰਤ ਨੂੰ ਸੰਤ ਦੀ ਭਾਲ ਹੁੰਦੀ, ਚੰਗੇ ਲੋਕਾਂ ਨੂੰ ਚੰਗੇ ਲੋਕਾਂ ਦੀ ਭਾਲ ਹੁੰਦੀ ਹੈ। ਜਿਹਨਾਂ ਦੀ ਮਾੜੀ ਸੰਗਤ, ਉਹ ਮਾੜੀਆਂ ਚੀਜ਼ਾਂ ਵੱਲ ਧਿਆਨ ਦਿੰਦੇ ਨੇ। ਜਿਹੋ ਜਿਹੀ ਸੰਗਤ ਹੁੰਦੀ, ਉਹੋ ਜਿਹੇ ਉਹਨਾਂ ਨੂੰ ਚਾਹੀਦਾ ਹੈ ਕਿ ਸਾਨੂੰ ਸਾਡੇ ਵਰਗੇ ਲੋਕ ਮਿਲਣ। ਤੇ ਉਹਨਾਂ ਨੂੰ ਪਤਾ ਲੱਗਿਆ ਕਿ ਰੱਬ ਦੇ ਪਿਆਰੇ ਗੁਰੂ ਨਾਨਕ ਦੀ ਦਸਵੀਂ ਜੋਤ ਗੁਰੂ ਗੋਬਿੰਦ ਸਿੰਘ ਜੀ ਸਾਡੇ ਇਲਾਕੇ ਵਿੱਚ ਆਏ ਨੇ ਤੇ ਉਹਨਾਂ ਨੂੰ ਜਾ ਕੇ ਮਿਲਣਾ ਚਾਹੀਦਾ। ਤੇ ਪਾਉਂਟਾ ਸਾਹਿਬ ਦੀ ਧਰਤੀ 'ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਏ, ਦੀਵਾਨ ਲੱਗਿਆ ਤੇ ਉਹਨਾਂ ਨੂੰ ਮਿਲਣ ਵਾਸਤੇ ਪੀਰ ਬੁੱਧੂ ਸ਼ਾਹ ਜੀ ਤੇ ਨਾਲ ਆਪਣੇ ਥੋੜ੍ਹੇ ਜਿਹੇ ਜਿੰਨੇ ਵੀ ਉਹਨਾਂ ਦੇ ਅਨੁਯਾਈ ਸਨ, ਉਹਨਾਂ ਨੂੰ ਨਾਲ ਲੈ ਕੇ ਆਏ। ਸੰਗਤ ਵਿੱਚ ਆ ਕੇ ਬੈਠ ਗਏ। ਪਾਤਸ਼ਾਹ ਜੀ ਦੀਵਾਨ ਲੱਗਿਆ ਹੋਇਆ ਆਸਣ 'ਤੇ ਬੈਠੇ ਤੇ ਜਦੋਂ ਪਾਤਸ਼ਾਹ ਜੀ ਬੈਠੇ, ਦੀਵਾਨ ਸਜਿਆ ਤੇ ਪੀਰ ਬੁੱਧੂ ਸ਼ਾਹ ਜੀ ਸੰਗਤ ਵਿੱਚੋਂ ਖੜ੍ਹੇ ਹੋ ਕੇ ਹੱਥ ਜੋੜ ਕੇ ਬੇਨਤੀ ਕਰਨ ਲੱਗੇ ਕਿ ਪਾਤਸ਼ਾਹ ਜੀ, ਅਸੀਂ ਤੁਹਾਡੇ ਦਰਸ਼ਨਾਂ ਲਈ ਆਏ ਹਾਂ, ਸਢੌਰੇ ਤੋਂ ਆਏ ਹਾਂ ਤੇ ਆਪ ਜੀ ਦੇ ਨਾਲ ਕੁਝ ਰੱਬ ਦੀਆਂ ਗੱਲਾਂ ਕਰਨੀਆਂ ਨੇ। ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਾਣਦੇ ਸਨ, ਉਹਨਾਂ ਨੇ ਸੁਣਿਆ ਵੀ ਸੀ ਕਿ ਪੀਰ ਬੁੱਧੂ ਸ਼ਾਹ ਜੀ ਦਾ ਬਹੁਤ ਨਾਮ ਹੈ, ਲੋਕ ਬੜਾ ਸਤਿਕਾਰ ਕਰਦੇ ਨੇ ਤੇ ਬਹੁਤ ਹੀ ਰੱਬ ਦੇ ਪਿਆਰੇ ਨੇ। ਉਹਨਾਂ ਨੇ ਕਿਹਾ ਕਿ ਤੁਸੀਂ ਜੋ ਵੀ ਪੁੱਛਣਾ ਚਾਹੁੰਦੇ ਹੋ, ਰੱਬ ਦੀ, ਖੁਦਾ ਦੀ ਜੋ ਵੀ ਗੱਲ ਕਰਨੀ ਚਾਹੁੰਦੇ ਕਰ ਸਕਦੇ ਹੋ, ਤੁਹਾਨੂੰ ਪੂਰੀ ਛੂਟ ਹੈ। ਤੇ ਪੀਰ ਬੁੱਧੂ ਸ਼ਾਹ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਬੇਨਤੀ ਕਰਦੇ ਨੇ, ਪਾਤਸ਼ਾਹ ਜੀ, ਮੈਂ ਤੇ ਬਸ ਮੈਨੂੰ ਇੱਕ ਹੀ ਸਵਾਲ ਦਾ ਅਸਲੀ ਜਿਹੜਾ ਹੈ ਜਵਾਬ ਲੱਭ ਰਿਹਾ ਹਾਂ ਕਿ ਖੁਦਾ ਤੇ ਇਨਸਾਨ, ਰੱਬ ਦੇ ਨਾਲ ਸਾਡਾ ਮਿਲਾਪ ਕਿਵੇਂ ਹੋ ਸਕਦਾ ਹੈ? ਇਸ ਗੱਲ ਦਾ ਤੁਸੀਂ ਜਵਾਬ ਦਿਓ ਕਿ ਮੈਂ ਖੁਦਾ ਦੇ ਨਾਲ ਕਿਵੇਂ ਮਿਲ ਸਕਦਾ ਹਾਂ। ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਹਨਾਂ ਦੇ ਸਵਾਲ ਦਾ ਇੱਕ ਹੀ ਜਵਾਬ ਤੇ ਇੱਕ ਹੀ ਲਾਈਨ ਵਿੱਚ ਦਿੱਤਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪੀਰ ਬੁੱਧੂ ਸ਼ਾਹ ਜੀ ਨੂੰ ਕਿਹਾ ਕਿ ਇਸ ਦਾ ਬਹੁਤ ਹੀ ਸੌਖਾ ਜਿਹਾ ਤਰੀਕਾ ਹੈ ਰੱਬ ਨੂੰ ਮਿਲਣ ਦਾ, ਬਹੁਤ ਔਖਾ ਨਹੀਂ, ਕੁਝ ਕਰਨ ਦੀ ਜ਼ਰੂਰਤ ਨਹੀਂ, ਬਸ ਇੱਕ ਹੀ ਕੰਮ ਕਰਨਾ ਹੈ। ਉਹ ਕੀ ਕਰਨਾ ਹੈ? ਪਾਤਸ਼ਾਹ ਜੀ ਨੇ ਕਿਹਾ ਕਿ ਹਉ ਮੁਆ ਖੁਦਾ ਹੁਆ, ਕਿ ਜਦੋਂ ਸਾਡੇ ਅੰਦਰੋਂ ਹਉ ਖਤਮ ਹੋ ਗਈ, ਮੈਂ ਮੇਰੀ ਦੀ ਭਾਵਨਾ ਖਤਮ ਹੋ ਗਈ। ਜਦੋਂ ਮੇਰੇ ਅੰਦਰੋਂ, ਜਦੋਂ ਸਾਡੇ ਅੰਦਰ ਹੰਕਾਰ ਖਤਮ ਹੋ ਗਿਆ, ਜਦੋਂ ਆਪਾਂ ਇਹ ਚੀਜ਼ ਖਤਮ ਕਰ ਦਿੱਤੀ ਕਿ ਮੈਂ ਕੁਝ ਨਹੀਂ, ਸਭ ਕੁਝ ਤੇਰਾ ਹੀ ਤੇਰਾ, ਉਦੋਂ ਖੁਦਾ ਜਿਹੜਾ ਹੈ ਮਿਲ ਗਿਆ ਸਮਝੋ। ਕਹਿੰਦੇ ਇਹੀ ਚੀਜ਼ ਤੂੰ ਸਿੱਖ ਲੈ ਕਿ ਹਉ ਮੁਆ ਤੇ ਖੁਦਾ ਹੁਆ। ਜੇ ਆਪਣੇ ਅੰਦਰੋਂ ਹਉਮੈ ਹੰਕਾਰ ਖਤਮ ਕਰ ਲਿਆ ਤੇ ਉਦੋਂ ਹੀ ਸਮਝ ਲਈ ਕਿ ਸਾਨੂੰ ਖੁਦਾ ਮਿਲ ਗਿਆ। ਤੇ ਉਹ ਪੀਰ ਬੁੱਧੂ ਸ਼ਾਹ ਜੀ ਸੁਣ ਕੇ ਬੜੇ ਪ੍ਰਭਾਵਿਤ ਹੋਏ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨਾਲ ਲੰਮੀ ਵਾਰਤਾ ਕੀਤੀ ਤੇ ਪਾਤਸ਼ਾਹ ਨੇ ਬੇਨਤੀ ਕੀਤੀ, ਜੀ ਤੇ ਕਰਦਾ ਹੈ ਕਿ ਮੈਂ ਆਪ ਜੀ ਦੀ ਸੰਗਤ ਦੇ ਵਿੱਚ ਹੀ ਰਵਾਂ, ਆਪ ਜੀ ਦੀ ਸੇਵਾ ਵਿੱਚ ਜੁੜਿਆ ਰਵਾਂ। ਤੇ ਪਾਤਸ਼ਾਹ ਜੀ ਨੇ ਕਿਹਾ ਕਿ ਤੁਸੀਂ ਜਦੋਂ ਮਰਜ਼ੀ ਆ ਸਕਦੇ ਹੋ, ਸੇਵਾ ਕਰ ਸਕਦੇ ਹੋ। ਤੇ ਪੀਰ ਬੁੱਧੂ ਸ਼ਾਹ ਜੀ ਫਿਰ ਵਾਪਸ ਆਪਣੇ ਪਿੰਡ ਆ ਗਏ। ਤੇ ਜਦੋਂ ਪਿੰਡ ਆਏ, ਕਾਫੀ ਅਨੁਯਾਈ ਸਨ ਇਹਨਾਂ ਦੇ, ਇਹਨਾਂ ਦੇ 4 ਸਪੁੱਤਰ ਵੀ ਸਨ। ਤੇ ਉਸ ਸਮੇਂ ਕੀ ਹੋਇਆ, ਔਰੰਗਜ਼ੇਬ ਦੇ ਜਿਹੜੇ ਸਿਪਾਹੀ ਸਨ, ਜਿਹੜੇ ਸੈਨਿਕ ਸਨ, ਉਹਨਾਂ ਨੂੰ ਤਨਖਾਹਾਂ ਸਹੀ ਕਰਕੇ ਮਿਲਦੀਆਂ ਨਹੀਂ ਸਨ। ਇਸ ਕਰਕੇ 500 ਪਠਾਣ ਜਿਹੜੇ ਸਨ ਔਰੰਗਜ਼ੇਬ ਤੋਂ ਬਗਾਵਤ ਕਰਕੇ ਆਪਣੇ ਘਰਾਂ ਨੂੰ ਵਾਪਸ ਆ ਗਏ। ਤੇ ਪੀਰ ਬੁੱਧੂ ਸ਼ਾਹ ਜੀ ਦੇ ਉਹਨਾਂ ਦੇ ਉਹ ਸੇਵਕ ਸਨ, ਆ ਕੇ ਬੇਨਤੀ ਕੀਤੀ, ਪੀਰ ਜੀ ਅਸੀਂ ਬੜੇ ਪਰੇਸ਼ਾਨ ਹਾਂ, ਸਾਨੂੰ ਔਰੰਗਜ਼ੇਬ ਤਨਖਾਹਾਂ ਵੀ ਚੱਜ ਨਾਲ ਨਹੀਂ ਦਿੰਦਾ ਅਤੇ ਕੰਮ ਵੀ ਜ਼ਿਆਦਾ ਲੈਂਦਾ ਹੈ, ਅਤੇ ਸਾਨੂੰ ਕਿਤੇ ਕੰਮ ਦਿਵਾਓ, ਕਿਸੇ ਫੌਜ ਵਿੱਚ ਕਿਸੇ ਵੀ ਸਾਨੂੰ ਭਰਤੀ ਕਰਵਾਓ। ਅਤੇ ਪੀਰ ਬੁੱਧੂ ਸ਼ਾਹ ਜੀ ਉਹਨਾਂ 500 ਪਠਾਣਾਂ ਨੂੰ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕੋਲ ਪਾਉਂਟਾ ਸਾਹਿਬ ਆ ਗਏ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਬੇਨਤੀ ਕੀਤੀ ਕਿ ਇਹ ਜਿਹੜੇ ਨੇ ਬਹੁਤ ਹੀ ਵੱਡੇ ਯੋਧੇ ਨੇ, ਪਠਾਣ ਨੇ, ਔਰੰਗਜ਼ੇਬ ਦੀ ਫੌਜ ਵਿੱਚੋਂ ਆਏ ਨੇ, ਪਰੇਸ਼ਾਨ ਹੋ ਕੇ ਇਹਨਾਂ ਨੂੰ ਤੁਸੀਂ ਆਪਣੀ ਸੇਵਾ ਵਿੱਚ ਲਾ ਲਓ, ਆਪਣੀ ਫੌਜ ਵਿੱਚ ਸ਼ਾਮਲ ਕਰ ਲਓ। ਤੇ ਪਾਤਸ਼ਾਹ ਜੀ ਨੇ ਉਹਨਾਂ ਦੀ ਬੇਨਤੀ ਪ੍ਰਵਾਨ ਕਰ ਲਈ, ਰੱਖ ਲਈ। ਸਮਾਂ ਬੀਤਦਾ ਗਿਆ, ਭੰਗਾਣੀ ਦਾ ਯੁੱਧ ਹੋਇਆ ਪਾਉਂਟਾ ਸਾਹਿਬ ਧਰਤੀ। ਜਦੋਂ ਪਾਉਂਟਾ ਸਾਹਿਬ ਧਰਤੀ 'ਤੇ ਭੰਗਾਣੀ ਦਾ ਯੁੱਧ ਹੋਣ ਲੱਗਾ ਤੇ ਜਿਹੜੇ 500 ਪਠਾਣ ਆਏ ਸਨ, ਉਹਨਾਂ ਨੂੰ ਪਤਾ ਲੱਗਿਆ ਕਿ ਹੁਣ ਯੁੱਧ ਹੋਣਾ ਹੈ ਪਹਾੜੀ ਰਾਜਿਆਂ ਦੇ ਨਾਲ, ਇਹਦੇ ਵਿੱਚ ਬੜੀ ਵੱਢ ਟੁੱਕ ਹੋਣੀ ਹੈ, ਬੜੀਆਂ ਜਾਨਾਂ ਜਾਣੀਆਂ ਨੇ। ਇਸ ਕਰਕੇ ਉਹਨਾਂ ਨੇ ਪਾਤਸ਼ਾਹ ਨੂੰ ਬੇਨਤੀ ਕੀਤੀ ਕਿ ਪਾਤਸ਼ਾਹ ਜੀ ਅਸੀਂ ਆਪਣੇ ਘਰ ਜਾਣਾ ਚਾਹੁੰਦੇ ਹਾਂ, ਅਸੀਂ ਨੌਕਰੀ ਨਹੀਂ ਕਰਨੀ। ਉਹ ਪਿੱਛੇ ਹਟਣ ਲੱਗ ਪਏ 500 ਪਠਾਣ। ਤੇ ਜਦੋਂ ਪੀਰ ਬੁੱਧੂ ਸ਼ਾਹ ਜੀ ਨੂੰ ਪਤਾ ਲੱਗਿਆ ਕਿ 500 ਪਠਾਣ ਜਿਹੜੇ ਮੈਂ ਭਰਤੀ ਕਰਵਾ ਕੇ ਆਇਆ ਸੀ ਪਾਤਸ਼ਾਹ ਜੀ ਕੋਲ, ਉਹ ਜਿਹੜੇ ਪਿੱਛੇ ਹਟਣ ਲੱਗ ਪਏ ਨੇ, ਤੇ ਪੀਰ ਬੁੱਧੂ ਸ਼ਾਹ ਜੀ ਨੇ ਕੀ ਕੀਤਾ, ਆਪਣੇ ਚਾਰੇ ਸਪੁੱਤਰ ਨਾਲ ਆਪਣੇ ਅਨੇਕਾਂ ਜਿਹੜੇ ਉਹਨਾਂ ਦੇ ਸੇਵਕ ਸਨ ਉਹਨਾਂ ਨੂੰ ਨਾਲ ਲੈ ਕੇ ਉਹ ਜਾ ਕੇ ਭੰਗਾਣੀ ਦੇ ਯੁੱਧ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਸ਼ਾਮਲ ਹੋ ਗਏ, ਪੀਰ ਬੁੱਧੂ ਸ਼ਾਹ ਜੀ ਖੁਦ ਨਾਲ। ਤੇ ਬਹੁਤ ਵੱਡਾ ਭੰਗਾਣੀ ਦਾ ਯੁੱਧ ਹੁੰਦਾ ਹੈ, ਆਪ ਜੀ ਨੂੰ ਪਤਾ ਹੈ ਕਿ ਭੰਗਾਣੀ ਦੇ ਯੁੱਧ ਵਿੱਚ ਬਹੁਤ ਸ਼ਹੀਦੀਆਂ ਵੀ ਹੁੰਦੀਆਂ ਨੇ, ਅਖੀਰ ਵਿੱਚ ਜਿੱਤ ਹੁੰਦੀ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ। ਤੇ ਇਸ ਜੰਗ ਵਿੱਚ ਪੀਰ ਬੁੱਧੂ ਸ਼ਾਹ ਜੀ ਦੇ ਦੋ ਸਪੁੱਤਰ ਜਿਹੜੇ ਨੇ ਉਹ ਸ਼ਹੀਦ ਹੋ ਜਾਂਦੇ ਨੇ, ਨਾਲ ਉਹਨਾਂ ਦੇ ਅਨੇਕਾਂ ਜਿਹੜੇ ਮੰਨਣ ਵਾਲੇ ਅਨੁਯਾਈ ਨਾਲ ਆਏ ਸਨ, ਉਹਨਾਂ ਵਿੱਚ ਬੜੇ ਜਣੇ ਉਹ ਵੀ ਸ਼ਹੀਦ ਹੋ ਜਾਂਦੇ ਨੇ। ਤੇ ਇਸ ਜੰਗ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਪੀਰ ਬੁੱਧੂ ਸ਼ਾਹ ਜੀ ਦੇ ਬਹੁਤ ਖੁਸ਼ ਹੁੰਦੇ ਨੇ ਕਿ ਪੀਰ ਜੀ ਤੁਸੀਂ ਸਾਡੇ ਵਾਸਤੇ ਬਹੁਤ ਕੀਤਾ, ਇੱਕ ਤੁਸੀਂ ਪੀਰ ਹੋ ਪਰ ਫਿਰ ਵੀ ਤੁਸੀਂ ਆਪਣਾ ਧਰਮ, ਤੁਹਾਡੇ ਲੋਕ ਵੀ ਤੁਹਾਡੇ ਧਰਮ ਦੇ ਆਖਦੇ ਹੋਣਗੇ ਕਿ ਇੱਕ ਗੁਰੂ ਦੀ ਜਾ ਕੇ ਮਦਦ ਕੀਤੀ ਹੈ, ਤੁਸੀਂ ਲੋਕਾਂ ਦੀ ਪਰਵਾਹ ਨਹੀਂ ਕੀਤੀ, ਫਿਰ ਵੀ ਤੁਸੀਂ ਸ਼ਾਮਲ ਹੋਏ, ਆਪਣੇ ਪੁੱਤਰ ਵੀ ਸ਼ਹੀਦ ਕਰ ਲਏ, ਮੈਂ ਤੁਹਾਡੇ ਤੋਂ ਬਹੁਤ ਖੁਸ਼ ਹਾਂ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਿੱਤ ਦੀ ਖੁਸ਼ੀ ਵਿੱਚ ਪੀਰ ਬੁੱਧੂ ਸ਼ਾਹ ਜੀ ਨੂੰ ਆਪਣੀ ਇੱਕ ਪੁਸ਼ਾਕ ਦਿੱਤੀ, ਆਪਣੀ ਅੱਧੀ ਦਸਤਾਰ। ਤੇ ਉਸ ਸਮੇਂ ਸਤਿਗੁਰੂ ਜੀ ਕੰਘਾ ਕਰ ਰਹੇ ਸਨ ਤੇ ਪੀਰ ਬੁੱਧੂ ਸ਼ਾਹ ਜੀ ਨੇ ਬੇਨਤੀ ਕੀਤੀ ਕਿ ਪਾਤਸ਼ਾਹ ਜੀ, ਆਪ ਜੀ ਆਪਣੇ ਕੰਘਾ ਜਿਹੜਾ ਹੈ, ਜਿਹੜਾ ਕੰਘਾ ਕਰ ਰਹੇ ਹੋ ਕੇਸਾਂ ਵਿੱਚ, ਇਹ ਜਿੰਨੇ ਵੀ ਕੇਸ ਨੇ ਕੰਘੇ ਵਿੱਚ ਲੱਗੇ ਹੋਏ, ਕੇਸਾਂ ਸਮੇਤ ਕੰਘਾ ਵੀ ਮੈਨੂੰ ਜਿਹੜਾ ਹੈ ਭੇਟ ਦੇ ਦਿਓ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹ ਕੰਘਾ ਵੀ ਭੇਟਾ ਦੇ ਰੂਪ ਵਿੱਚ ਪੀਰ ਬੁੱਧੂ ਸ਼ਾਹ ਜੀ ਨੇ ਦੇ ਦਿੱਤਾ ਤੇ ਆਪਣੇ ਘਰ ਉਹ ਲੈ ਆਇਆ। ਬਹੁਤ ਖੁਸ਼ ਹੋਇਆ ਕਿ ਮੈਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਹੁਤ ਬਖਸ਼ਿਸ਼ ਕੀਤੀ ਹੈ। ਤੇ ਇਸ ਗੱਲ ਦਾ ਪਤਾ ਜਦੋਂ ਉਸ ਸਮੇਂ ਉੱਥੋਂ ਦੇ ਜਿਹੜੇ ਸੂਬੇਦਾਰ ਸਨ, ਹਾਕਮ ਸਨ, ਉਸਮਾਨ ਖਾਨ ਜਿਹੜਾ ਸਢੌਰੇ ਦਾ ਹਾਕਮ ਸੀ, ਉਹਨੂੰ ਪਤਾ ਲੱਗਿਆ ਕਿ ਇਹ ਪੀਰ ਬੁੱਧੂ ਸ਼ਾਹ ਹੈ, ਸਾਡੇ ਧਰਮ ਦਾ ਨਾਮ ਖਰਾਬ ਕਰ ਰਿਹਾ ਹੈ, ਇਸਲਾਮ ਦਾ ਹੋ ਕੇ ਇਹ ਜਾ ਕੇ ਗੁਰੂਆਂ ਦੀ ਮਦਦ ਕਰਦਾ ਪਿਆ। ਉਹ ਬੜਾ ਹੀ ਦੁਖੀ ਤੇ ਪਰੇਸ਼ਾਨ ਸੀ ਕਿ ਕਿਵੇਂ ਇਹਨਾਂ ਨੂੰ ਜਿਹੜਾ ਹੈ ਸਬਕ ਸਿਖਾਇਆ ਜਾਵੇ ਪੀਰ ਬੁੱਧੂ ਸ਼ਾਹ ਜੀ ਨੂੰ। ਪਰ ਉਹਨਾਂ ਦੇ ਮੰਨਣ ਵਾਲੇ ਭਗਤ ਬਹੁਤ ਸਨ, ਬੜੇ ਅਨੁਯਾਈ ਸਨ, ਇਸ ਕਰਕੇ ਉਹ ਸਿੱਧਾ ਪੀਰ ਬੁੱਧੂ ਸ਼ਾਹ ਨੂੰ ਕੁਝ ਨਹੀਂ ਕਹਿ ਪਾ ਰਿਹਾ ਸੀ। ਸਮਾਂ ਬੀਤਿਆ ਤੇ ਜਦੋਂ ਆਪ ਜੀ ਨੂੰ ਪਤਾ ਹੈ ਸੰਨ 1704 ਵਿੱਚ 5 ਵਿੱਚ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਫਿਰ ਚਮਕੌਰ ਦੀ ਜੰਗ ਹੋਈ, ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ, ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ। ਇਸ ਸਮੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਦੋਂ ਬਹੁਤ ਹੀ ਜ਼ਿਆਦਾ ਕਸ਼ਟ ਵਿੱਚ ਲੰਘ ਰਹੇ ਸਨ, ਉਸ ਸਮੇਂ ਕੋਈ ਵੀ ਜਿਹੜਾ ਸੀ ਗੁਰੂ ਸਾਹਿਬ ਦੀ ਮਦਦ ਕਰਨ ਲਈ ਤਿਆਰ ਨਹੀਂ ਸਨ। ਉਹੀ ਸਮਾਂ ਸੀ ਜਦੋਂ ਉਸਮਾਨ ਖਾਨ ਨੂੰ ਮੌਕਾ ਮਿਲਿਆ ਕਿ ਹੁਣ ਜਿੰਨੇ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜਿਹੜੇ ਮੰਨਣ ਵਾਲੇ ਨੇ ਉਹਨਾਂ ਨੂੰ ਹੁਣ ਸਜ਼ਾਵਾਂ ਦਿੱਤੀਆਂ ਜਾਣ। ਉਹਨਾਂ ਨੇ ਕੀ ਕੀਤਾ, ਇਸ ਸਮੇਂ ਦਾ ਫਾਇਦਾ ਚੁੱਕ ਕੇ ਕਿ ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ 'ਤੇ ਭੀੜ ਹੈ, ਹੁਣ ਉਹਨਾਂ ਦਾ ਸਾਥ ਕਿਸੇ ਨੇ ਨਹੀਂ ਦੇਣਾ। ਤੇ ਉਸੇ ਸਮੇਂ ਦੌਰਾਨ ਪੀਰ ਬੁੱਧੂ ਸ਼ਾਹ ਜੀ ਨੂੰ ਉਸਮਾਨ ਖਾਨ ਜਿਹੜਾ ਹੈ ਸਢੌਰੇ ਤੋਂ ਬਾਹਰ ਲਿਜਾ ਕੇ, ਜੰਗਲ ਵਿੱਚ ਲਿਜਾ ਕੇ ਉਹਨਾਂ ਨੂੰ ਬਹੁਤ ਹੀ ਤਸੀਹੇ ਦੇ ਕੇ ਸ਼ਹੀਦ ਕਰ ਦਿੰਦਾ ਹੈ। ਪੀਰ ਬੁੱਧੂ ਸ਼ਾਹ ਜੀ ਦੀ ਸ਼ਹਾਦਤ ਹੋ ਜਾਂਦੀ ਹੈ। ਫਿਰ ਉਸ ਤੋਂ ਬਾਅਦ ਕੀ ਹੁੰਦਾ ਹੈ, ਜਦੋਂ ਸਮਾਂ ਬੀਤਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਦਕਸ਼ਣ ਵੱਲ ਗਏ ਤੇ ਉੱਥੋਂ ਉਹਨਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਜੀ ਨੂੰ ਜਦੋਂ ਪੰਜਾਬ ਵੱਲ ਭੇਜਿਆ, ਤੇ ਜਦੋਂ ਬਾਬਾ ਬੰਦਾ ਸਿੰਘ ਜੀ ਪੰਜਾਬ ਵੱਲ ਆਏ ਤੇ ਸਭ ਤੋਂ ਪਹਿਲਾਂ ਉਹਨਾਂ ਨੂੰ ਸਿੱਖਾਂ ਨੇ ਦੱਸਿਆ ਕਿ ਸਢੌਰਾ ਜਿਹੜਾ ਹੈ ਜਿੱਥੇ ਪੀਰ ਬੁੱਧੂ ਸ਼ਾਹ ਜੀ ਸਨ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਿਨਾਂ ਕਿਸੇ ਕਾਮਨਾ ਦੇ, ਬਿਨਾਂ ਕਿਸੇ ਲਾਲਚ ਦੇ ਉਹਨਾਂ ਨੇ ਭੰਗਾਣੀ ਦੇ ਯੁੱਧ ਵਿੱਚ ਸਹਾਇਤਾ ਕੀਤੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ, ਆਪਣੇ ਪੁੱਤਰ ਵੀ ਸ਼ਹੀਦ ਕਰਾਏ, ਆਪਣੇ ਅਨੁਯਾਈ ਵੀ ਸ਼ਹੀਦ ਕਰਾਏ, ਆਪਣਾ ਜੀਵਨ ਪੂਰਾ ਜਿਹੜਾ ਗੁਰੂ ਸਾਹਿਬ ਦੇ ਲੇਖੇ ਵਿੱਚ ਲਾਇਆ, ਉਹਨਾਂ ਦੀ ਸ਼ਹਾਦਤ ਇੱਥੋਂ ਦੇ ਉਸਮਾਨ ਖਾਨ ਹਾਕਮ ਨੇ ਕੀਤੀ ਹੈ। ਸਭ ਤੋਂ ਪਹਿਲਾਂ ਉਹਨਾਂ ਦਾ ਸੋਧਾ ਲਾਓ। ਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਸਭ ਤੋਂ ਪਹਿਲਾਂ ਸਢੌਰੇ 'ਤੇ ਚੜ੍ਹਾਈ ਕੀਤੀ। ਉੱਥੋਂ ਦਾ ਜਿਹੜਾ ਹਾਕਮ ਸੀ ਉਸਮਾਨ ਖਾਨ, ਜਿਸਨੇ ਪੀਰ ਬੁੱਧੂ ਸ਼ਾਹ ਜੀ ਨੂੰ ਸ਼ਹੀਦ ਕੀਤਾ ਸੀ, ਉਸ ਨੂੰ ਜਿਹੜਾ ਹੈ ਮਾਰ ਮੁਕਾਇਆ ਤੇ ਉਹਨਾਂ ਦੀ ਸ਼ਹੀਦੀ ਦਾ ਜਿਹੜਾ ਸੀ ਬਦਲਾ ਬਾਬਾ ਬੰਦਾ ਸਿੰਘ ਬਹਾਦਰ ਨੇ ਲਿਆ। ਸੋ ਇਸ ਤਰ੍ਹਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਉਸਮਾਨ ਖਾਨ ਨੂੰ ਮਾਰ ਕੇ ਪੀਰ ਬੁੱਧੂ ਸ਼ਾਹ ਜੀ ਦੇ ਸ਼ਹੀਦੀ ਦਾ ਜਿਹੜਾ ਬਦਲਾ ਲਿਆ। ਤੇ ਪੀਰ ਬੁੱਧੂ ਸ਼ਾਹ ਜੀ ਭਾਵੇਂ ਉਹ ਪੀਰ ਸਨ, ਇਸਲਾਮ ਮਤ ਨੂੰ ਮੰਨਣ ਵਾਲੇ ਸਨ, ਪਰ ਉਹਨਾਂ ਨੇ ਗੁਰੂ ਸਾਹਿਬ ਦੇ ਨਾਲ, ਗੁਰੂ ਸਾਹਿਬ ਦੀ ਬਾਣੀ, ਉਹਨਾਂ ਦੇ ਜੋ ਵੀ ਆਦਰਸ਼ ਸਨ, ਉਹਨਾਂ ਤੇ ਵਿਸ਼ਵਾਸ ਰੱਖਦੇ ਸਨ ਤੇ ਗੁਰੂ ਘਰ ਦੀ ਉਹਨਾਂ ਨੇ ਸੇਵਾ ਵਿੱਚ, ਸਿੱਖ ਕੌਮ ਦੀ ਸੇਵਾ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ। ਸੋ ਉਹਨਾਂ ਦੀ ਮਹਾਨ ਕੁਰਬਾਨੀ, ਉਹਨਾਂ ਦੇ ਮਹਾਨ ਜੀਵਨ ਤੋਂ ਆਪਾਂ ਨੂੰ ਵੀ ਸਾਰਿਆਂ ਨੂੰ ਸੇਧ ਲੈਣ ਦੀ ਲੋੜ ਹੈ। ਜਿੱਥੇ ਇੱਕ ਅਨਮਤੀ ਹੋ ਕੇ ਦੂਸਰੇ ਮਤ ਨੂੰ ਮੰਨਣ ਵਾਲੇ ਲੋਕ ਵੀ ਗੁਰੂ ਸਾਹਿਬ ਦੇ ਨਾਲ ਹਰ ਸਮੇਂ ਖੜ੍ਹੇ ਹੋਏ, ਤੇ ਆਪਾਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬੱਚੇ ਹਾਂ ਤੇ ਸਾਡਾ ਤੇ ਫਰਜ਼ ਬਣਦਾ ਹੈ ਕਿ ਆਪਾਂ ਹਮੇਸ਼ਾ ਗੁਰੂ ਸਾਹਿਬ ਦੇ ਦੱਸੇ ਹੋਏ ਰਾਹਾਂ 'ਤੇ ਚੱਲੀਏ, ਉਹਨਾਂ ਦੀ ਸਿੱਖਿਆਵਾਂ, ਉਹਨਾਂ ਦੀ ਬਾਣੀ ਨੂੰ ਆਪਣੇ ਜੀਵਨ ਵਿੱਚ ਧਾਰਨ ਕਰਕੇ ਆਪਣੇ ਜੀਵਨ ਨੂੰ ਸਫਲ ਤੇ ਸੋਹਣਾ ਬਣਾਈਏ। ਇੱਕ ਵਾਰ ਫੇਰ ਸਾਰਿਆਂ ਨੂੰ ਪੀਰ ਬੁੱਧੂ ਸ਼ਾਹ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ।